ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਨਿੱਤ ਨਵੀਆਂ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਨੇ, ਇੰਨੇ ਜ਼ਿਆਦਾ ਕਤਲ ਹੁੰਦੇ ਨੇ, ਪਰ ਜ਼ਿਆਦਾਤਰ ਜਿਹੜੇ ਕਾਰਨ ਨੇ, ਕਹਿ ਲਈਏ ਪਚਾਨਵੇਂ ਪਰਸੈਂਟ ਜਿਹੜੇ ਕਤਲ ਹੁੰਦੇ ਨੇ ਉਹ ਨਜਾਇਜ਼ ਸੰਬੰਧਾਂ ਕਰਕੇ ਹੀ ਹੁੰਦੇ ਨੇ। ਇਹ ਜਿਹੜਾ ਸੰਬੰਧ ਬਣਦੇ ਨੇ, ਇਹਨਾਂ ਦਾ ਅਖੀਰ ਜਿਹੜਾ ਅੰਤ ਹੁੰਦਾ ਉਹ ਇੱਕ ਜਣੇ ਦੇ ਮਰਨ ਕਰਕੇ ਜਾਂ ਦੋਨਾਂ ਜਣਿਆਂ ਦੇ ਮਰਨ ਕਰਕੇ ਅੰਤ ਤਾਂ ਹੋ ਜਾਂਦਾ, ਪਰ ਪਿੱਛੇ ਕਈ ਜ਼ਿੰਦਗੀਆਂ ਰੁਲ ਜਾਂਦੀਆਂ ਨੇ, ਕਈ ਘਰ ਉਸ ਸਮੇਂ ਤੱਕ ਤਬਾਹ ਹੋ ਜਾਂਦੇ ਨੇ। ਅੱਜ ਜਿਹੜੀ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਹਾਂ, ਛੱਤੀਸਗੜ੍ਹ ਦੇ ਰਾਏਪੁਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸ਼ਿਸ਼ਪਾਲ ਸਿੰਘ, ਜਿਹੜਾ ਛੱਤੀਸਗੜ੍ਹ ਪੁਲਿਸ ਦੇ ਵਿੱਚ ਹੁੰਦਾ। ਰਹਿੰਦੇ ਰਾਏਪੁਰ ਦੇ ਵਿੱਚ ਹੁੰਦੇ ਨੇ, ਪਰਿਵਾਰ ਦੇ ਵਿੱਚ ਪਤਨੀ ਹੁੰਦੀ ਹੈ ਜੋਲੀ, ਪਰ ਜਿਹੜੀ ਡਿਊਟੀ ਹੁੰਦੀ ਹੈ ਸ਼ਿਸ਼ਪਾਲ ਦੀ ਉਹ ਤੋਂ ਕਾਫੀ ਦੂਰ ਹੈ, ਸੁਕਮਾ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ। ਹੁਣ ਸ਼ਿਸ਼ਪਾਲ ਦਾ ਜਿਹੜਾ ਆਉਣਾ ਜਾਣਾ ਹੁੰਦਾ ਘਰ, ਉਹ ਹਫ਼ਤੇ ਜਾਂ ਪੰਦਰਾਂ ਦਿਨਾਂ ਦੇ ਬਾਅਦ। ਜਿਹੜਾ ਦਾ ਘਰ ਹੁੰਦਾ ਪੁਲਿਸ ਲਾਈਨ ਦੇ ਵਿੱਚ ਹੁੰਦਾ, ਪੁਲਿਸ ਕਲੋਨੀ, ਜਿਹਨੂੰ ਆਪਾਂ ਤਕਰੀਬਨ ਸੇਫ ਸਮਝਦੇ ਹਾਂ। ਛੇ ਮਾਰਚ ਦੋ ਹਜ਼ਾਰ ਚੌਵੀ ਨੂੰ ਸ਼ਿਸ਼ਪਾਲ ਆਪਣੀ ਡਿਊਟੀ ਤੇ ਹੁੰਦਾ, ਉੱਥੋਂ ਆਪਣੀ ਪਤਨੀ ਨੂੰ ਫੋਨ ਕੀਤਾ ਜਾਂਦਾ, ਫੋਨ ਸਵਿਚ ਆਫ ਹੁੰਦਾ। ਥੋੜੀ ਦੇਰ ਬਾਅਦ ਫਿਰ ਫੋਨ ਕੀਤਾ ਜਾਂਦਾ, ਫਿਰ ਫੋਨ ਸਵਿਚ ਆਫ ਹੁੰਦਾ। ਹੁਣ ਕਾਫੀ ਰੁਕ ਰੁਕ ਕੇ ਜਦੋਂ ਫੋਨ ਕੀਤਾ ਜਾਂਦਾ, ਅਕਸ ਵਾਰ-ਵਾਰ ਜਿਹੜਾ ਫੋਨ ਆ ਉਹ ਸਵਿਚ ਆਫ ਹੀ ਹੁੰਦਾ। ਹੁਣ ਇੱਥੇ ਸ਼ਿਸ਼ਪਾਲ ਨੂੰ ਹੁੰਦਾ ਵੀ ਗੱਲ ਕੀ, ਇੰਨੀ ਦੇਰ ਫੋਨ ਸਵਿਚ ਆਫ ਰਹਿਣ ਦਾ ਕੀ ਮਤਲਬ ਹੈ। ਫਿਰ ਉਹ ਆਪਣੇ ਗੁਆਂਢੀ ਨੂੰ ਫੋਨ ਕਰਦਾ ਵੀ ਸਾਡੇ ਘਰ ਜਾ ਕੇ ਮੇਰੀ ਪਤਨੀ ਜੋਲੀ ਦੇ ਨਾਲ ਗੱਲ ਕਰਾਈ, ਉਹਦਾ ਫੋਨ ਸਵਿਚ ਆਫ। ਗੁਆਂਢੀ ਜਾਂਦਾ ਤੇ ਗੁਆਂਢੀ ਫੋਨ ਕਰਦਾ ਵੀ ਤੇਰੇ ਘਰ ਦੇ ਬਾਹਰ ਤਾਂ ਤਾਲਾ ਲੱਗਿਆ। ਫਿਰ ਉਹ ਖਿੜਕੀ ਦੇ ਵਿੱਚੋਂ, ਖਿੜਕੀ ਖੁੱਲੀ ਹੁੰਦੀ ਹੈ, ਜਦੋਂ ਅੰਦਰ ਦੇਖਦਾ ਉਹ ਫਿਰ ਸ਼ਿਸ਼ਪਾਲ ਨੂੰ ਦੱਸਦਾ ਵੀ ਮੈਨੂੰ ਕੋਈ ਗੜਬੜ ਲੱਗਦੀ ਹੈ, ਮੈਂ ਵਿਹੜੇ ਦੇ ਵਿੱਚ ਦੇਖ ਰਿਹਾ ਖਿੜਕੀ ਦੇ ਰਾਹੀਂ ਖੂਨ ਹੀ ਖੂਨ ਮੈਨੂੰ ਨਜ਼ਰ ਆ ਰਿਹਾ। ਸ਼ਿਸ਼ਪਾਲ ਉੱਥੇ ਘਬਰਾ ਜਾਂਦਾ, ਹੁਣ ਉੱਥੋਂ ਇੰਨੀ ਛੇਤੀ ਆ ਨਹੀਂ ਸੀ ਸਕਦਾ। ਫਿਰ ਲੋਕਲ ਪੁਲਿਸ ਨੂੰ ਕੰਟੈਕਟ ਕੀਤਾ ਜਾਂਦਾ, ਸਾਰਾ ਕੁਝ ਦੱਸਿਆ ਜਾਂਦਾ। ਪੁਲਿਸ ਪਾਰਟੀ ਵੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ। ਉਹਨਾਂ ਦੇ ਇੱਕ ਸਹਿਕਰਮੀ ਦੇ ਘਰ ਕੋਈ ਨਾ ਕੋਈ ਘਟਨਾ ਵਾਪਰੀ ਸੀ ਤੇ ਉਹਦੀ ਉਹਦੀ ਪਤਨੀ ਨਾਲ ਗੱਲ ਨਹੀਂ ਸੀ ਹੋ ਰਹੀ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਘਰ ਦੇ ਬਾਹਰ ਤਾਲਾ ਲੱਗਿਆ ਸੀ, ਗੁਆਂਢੀਆਂ ਨੂੰ ਇਕੱਠੇ ਕੀਤਾ ਜਾਂਦਾ, ਵੀਡੀਓਗ੍ਰਾਫੀ ਕੀਤੀ ਜਾਂਦੀ ਹੈ ਸਬੂਤ ਦੇ ਤੌਰ ਤੇ। ਫਿਰ ਉਹ ਤਾਲਾ ਤੋੜ ਕੇ ਜਦੋਂ ਪੁਲਿਸ ਤੇ ਗੁਆਂਢੀ ਅੰਦਰ ਐਂਟਰ ਕਰਦੇ ਨੇ, ਉਹਨਾਂ ਦੇ ਪੈਰ ਉੱਥੇ ਹੀ ਜਾਮ ਹੋ ਜਾਂਦੇ ਨੇ। ਇੱਕ ਔਰਤ ਦੀ ਲਾਸ਼ ਖੂਨ ਦੇ ਨਾਲ ਲੱਥਪੱਥ ਪਈ ਹੁੰਦੀ ਹੈ, ਉਹਦੇ ਗਲੇ ਤੇ ਬਹੁਤ ਗਹਿਰਾ ਜਿਹੜਾ ਜ਼ਖਮ ਹੁੰਦਾ, ਲੱਗਦਾ ਵੀ ਗਲੇ ਤੇ ਕੁਝ ਮਾਰਿਆ ਗਿਆ ਤਿੱਖੀ ਚੀਜ਼, ਤੇ ਖੂਨ ਹੀ ਖੂਨ ਹੁੰਦਾ ਸਾਰੇ ਪਾਸੇ। ਹੁਣ ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ, ਫੋਰੈਂਸਿਕ ਟੀਮ ਉੱਥੇ ਪਹੁੰਚਦੀ ਹੈ, ਉਹ ਵੀ ਜੋ ਐਵੀਡੈਂਸ ਉੱਥੋਂ ਇਕੱਠੇ ਕਰ ਸਕਦੇ ਸੀ ਸਾਰੇ ਐਵੀਡੈਂਸ ਉੱਥੋਂ ਇਕੱਠੇ ਕੀਤੇ ਜਾਂਦੇ ਨੇ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਸ਼ਿਸ਼ਪਾਲ ਨੂੰ ਵੀ ਖਬਰ ਦਿੱਤੀ ਜਾਂਦੀ ਹੈ। ਸ਼ਿਸ਼ਪਾਲ ਉੱਥੋਂ ਆਉਂਦਾ। ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਕਿ ਗਲੇ ਦੇ ਵਿੱਚ ਕੋਈ ਤਿੱਖੀ ਚੀਜ਼ ਨਾਲ ਵਾਰ ਕੀਤਾ ਗਿਆ, ਜਿਹਦੇ ਕਾਰਨ ਉਹਦੀ ਮੌਤ ਹੋਈ। ਇੰਨੇ ਨੂੰ ਰਿਸ਼ਤੇਦਾਰ ਵੀ ਪਹੁੰਚਦੇ ਨੇ, ਜਿਹੜੀ ਜੋਲੀ ਹੁੰਦੀ ਹੈ ਉਹਦੇ ਪੇਕਾ ਪਰਿਵਾਰ ਪਹੁੰਚਦਾ। ਹੁਣ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਸੀ ਉਹ ਘਰਦਿਆਂ ਤੇ ਹੁੰਦਾ। ਸ਼ਿਸ਼ਪਾਲ ਤੋਂ ਪੁੱਛਗਿੱਛ ਹੁੰਦੀ ਹੈ, ਬੜੀ ਲੰਬੀ ਪੁੱਛਗਿੱਛ ਹੁੰਦੀ ਹੈ, ਤਾਂ ਪੁੱਛਿਆ ਜਾਂਦਾ ਵੀ ਉਹ ਹੈ ਕਿੱਥੇ ਸੀ।
ਫਿਰ ਉੱਥੇ ਪਤਾ ਕੀਤਾ ਜਾਂਦਾ ਹੈ, ਡਿਊਟੀ ਤੇ ਪਤਾ ਕੀਤਾ ਜਾਂਦਾ ਵੀ ਉੱਥੇ ਕਈ ਦਿਨਾਂ ਤੋਂ ਡਿਊਟੀ ਤੇ ਹੀ ਹੈ, ਉਹ ਘਰ ਗਿਆ ਹੀ ਨਹੀਂ। ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਵੀ ਆਉਂਦਾ ਵੀ ਇਹਦੀ ਮੌਤ ਹੋਈ ਨੂੰ ਸੋਲਾਂ ਸਤਾਰਾਂ ਘੰਟੇ ਬੀਤ ਚੁੱਕੇ ਨੇ, ਯਾਨੀ ਕਿ ਇਹਦੀ ਮੌਤ ਪੰਜ ਤਰੀਕ ਨੂੰ ਹੋ ਚੁੱਕੀ ਸੀ। ਸ਼ਿਸ਼ਪਾਲ ਤੋਂ ਪੁੱਛਗਿੱਛ ਹੁੰਦੀ ਹੈ, ਪਰ ਪੁਲਿਸ ਨੂੰ ਕੋਈ ਨਾ ਤਾਂ ਪ੍ਰੂਫ ਮਿਲਦਾ ਨਾ ਸਬੂਤ। ਜੋ ਕੁਝ ਉਹ ਦੱਸਦਾ ਉਹ ਸੌ ਪਰਸੈਂਟ ਸਹੀ ਹੁੰਦਾ, ਜਿਹਦੀ ਵੀ ਉਹ ਤਸਦੀਕ ਕਰਦੇ ਨੇ ਉਹ ਉਸ ਸਮੇਂ ਉਸ ਮੌਕੇ ਤੇ ਮੌਜੂਦ ਸੀ। ਉਹਦੀ ਲੋਕੇਸ਼ਨ ਕੱਢੀ ਜਾਂਦੀ ਹੈ, ਲੋਕੇਸ਼ਨ ਵੀ ਉੱਥੋਂ ਦੀ ਹੁੰਦੀ ਹੈ, ਕਾਲ ਡਿਟੇਲ ਕੱਢੀ ਜਾਂਦੀ, ਉਹਦੇ ਵਿੱਚ ਵੀ ਕੁਝ ਖਾਸ ਨਹੀਂ ਮਿਲਦਾ। ਪੁਲਿਸ ਉਹਨੂੰ ਛੱਡ ਤਾਂ ਦਿੰਦੀ ਹੈ, ਪਰ ਉਹ ਪੁਲਿਸ ਦੀ ਨਿਗਾਹ ਦੇ ਵਿੱਚ ਹੁੰਦਾ। ਹੋਰ ਲੋਕਾਂ ਤੋਂ ਆਲੇ ਦੁਆਲੇ ਪੁੱਛਗਿੱਛ ਕੀਤੀ ਜਾਂਦੀ ਹੈ। ਸ਼ੀਸ਼ਪਾਲ ਤੋਂ ਇਹ ਵੀ ਪੁੱਛਿਆ ਜਾਂਦਾ ਵੀ ਕਿਸੇ ਦੇ ਨਾਲ ਕੋਈ ਦੁਸ਼ਮਣੀ। ਉਹਦਾ ਕਹਿਣਾ ਵੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਪੁਲਿਸ ਲਾਈਨ ਦੇ ਵਿੱਚ ਰਹਿੰਦੇ ਹਾਂ, ਮੈਂ ਇੱਥੇ ਜੌਬ ਕਰਦਾ, ਘਰ ਦੇ ਵਿੱਚ ਪਤਨੀ ਇਕੱਲੀ ਹੁੰਦੀ ਹੈ, ਦੁਸ਼ਮਣੀ ਵਾਲਾ ਸਾਡਾ ਕੋਈ ਐਸਾ ਹੈ ਹੀ ਨਹੀਂ ਮਸਲਾ। ਫਿਰ ਆਲੇ ਦੁਆਲੇ ਗੁਆਂਢੀਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਕਿਸੇ ਨੇ ਕਿਸੇ ਨੂੰ ਦੇਖਿਆ ਹੋਵੇ, ਕਿਸੇ ਨੂੰ ਆਉਂਦਾ, ਕਿਸੇ ਨੂੰ ਜਾਂਦਾ, ਘਰ ਦੇ ਵਿੱਚ ਕੋਈ ਆਇਆ ਹੋਵੇ, ਇਹ ਵੀ ਉਹਨਾਂ ਨੂੰ ਕਿਤੋਂ ਪਤਾ ਨਹੀਂ ਲੱਗਦਾ। ਫਿਰ ਪੇਕੇ ਪਰਿਵਾਰ ਤੋਂ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਉਹ ਚੀਕ ਚੀਕ ਕੇ ਕਹਿੰਦੇ ਨੇ ਵੀ ਇਹ ਸਾਰਾ ਕੁਛ ਹੀ ਸਾਡੇ ਜਵਾਈ ਨੇ ਕੀਤਾ, ਸ਼ਿਸ਼ਪਾਲ ਨੇ, ਇਹਨੇ ਕੀਤਾ ਜਾਂ ਇਹਨੇ ਕਰਵਾਇਆ। ਸ਼ਿਸ਼ਪਾਲ ਤੋਂ ਫਿਰ ਦੁਬਾਰਾ ਲਗਾਤਾਰ ਸੱਤ ਅੱਠ ਘੰਟੇ ਲੰਬੀ ਪੁੱਛਗਿੱਛ ਚੱਲਦੀ ਹੈ, ਪਰ ਪੁਲਿਸ ਨੂੰ ਕੋਈ ਐਵੀਡੈਂਸ ਉਹਦੇ ਖਿਲਾਫ ਨਹੀਂ ਮਿਲਦਾ। ਉਹਦੀ ਭੈਣ, ਉਹਦੇ ਜੀਜੇ, ਉਹਦੇ ਭਤੀਜੇ ਤੋਂ, ਸਾਰੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਪੁਲਿਸ ਨੂੰ ਕਿਸੇ ਦੇ ਖਿਲਾਫ ਕੋਈ ਐਵੀਡੈਂਸ ਜਾਂ ਕੋਈ ਐਸੀ ਗੱਲਬਾਤ ਜਾਂ ਉਹ ਪੁਲਿਸ ਦੇ ਕੋਲ ਆਪਣੇ ਬਿਆਨ ਬਦਲਦੇ ਹੋਣ, ਐਸਾ ਕੁਝ ਵੀ ਨਹੀਂ ਮਿਲਦਾ। ਪੁਲਿਸ ਦੀ ਹੁਣ ਖੋਜਬੀਨ ਸ਼ੁਰੂ ਹੁੰਦੀ ਹੈ। ਫਿਰ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ। ਹੁਣ ਜਦੋਂ ਪੁਲਿਸ ਕੈਮਰੇ ਚੈੱਕ ਕਰਦੀ ਹੈ ਤਾਂ ਸ਼ਾਮ ਦੇ ਸਾਢੇ ਕੁ ਛੇ ਵਜੇ ਦੇ ਆਸ-ਪਾਸ ਪੰਜ ਤਰੀਕ ਨੂੰ ਇੱਕ ਡਿਲੀਵਰੀ ਬੁਆਏ ਇਹਨਾਂ ਦੇ ਘਰ ਆਉਂਦਾ ਦਿਖਾਈ ਦਿੰਦਾ ਸੀਸੀਟੀਵੀ ਦੇ ਵਿੱਚ। ਉਹਨੇ ਟੀ-ਸ਼ਰਟ ਪਾਈ ਹੁੰਦੀ ਹੈ ਡਿਲੀਵਰੀ ਬੁਆਏ ਵਾਲੀ। ਉਹ ਘਰ ਆਉਂਦਾ ਹੈ, ਦਰਵਾਜ਼ਾ ਖੜਕਾਇਆ ਜਾਂਦਾ ਹੈ, ਜੌਲੀ ਦਰਵਾਜ਼ਾ ਖੋਲ੍ਹਦੀ ਹੈ, ਫਿਰ ਉਹ ਸਾਈਨ ਕਰਾਉਂਦਾ ਹੈ। ਉਸ ਤੋਂ ਬਾਅਦ ਆਲੇ ਦੁਆਲੇ ਦੇਖ ਕੇ ਫਿਰ ਉਹ ਅੰਦਰ ਐਂਟਰ ਕਰ ਜਾਂਦਾ। ਉਸ ਤੋਂ ਬਾਅਦ ਉਹ ਰਾਤ ਦੇ ਨੌ ਵਜੇ ਦੇ ਆਸ-ਪਾਸ ਘਰੋਂ ਨਿਕਲਦਾ ਤੇ ਉਹ ਨਿਕਲ ਕੇ ਚਲਾ ਜਾਂਦਾ ਹੈ। ਹੁਣ ਉਹਦੀ ਪਹਿਚਾਣ ਨਹੀਂ ਸੀ ਆ ਰਹੀ, ਕਾਰਨ ਉਹਨੇ ਟੋਪੀ ਲਾਈ ਹੁੰਦੀ ਹੈ ਤੇ ਮਾਸਕ ਪਾਇਆ ਹੁੰਦਾ। ਫਿਰ ਵੀ ਘਰਦਿਆਂ ਨੂੰ ਦਿਖਾਇਆ ਜਾਂਦਾ ਵੀ ਹੋ ਸਕਦਾ ਇਹਦੀ ਚਾਲ ਢਾਲ ਤੋਂ ਪਹਿਚਾਣ ਸਕਣ, ਪਰ ਘਰਦਿਆਂ ਦਾ ਕਹਿਣਾ ਹੁੰਦਾ ਵੀ ਅਸੀਂ ਇਹਨੂੰ ਕਦੇ ਦੇਖਿਆ ਹੀ ਨਹੀਂ, ਵੀ ਨਾ ਤਾਂ ਸਾਡੇ ਪਹਿਚਾਣ ਆ ਰਿਹਾ ਤੇ ਨਾ ਸਾਨੂੰ ਕਿਸੇ ਵੀ ਤਰੀਕੇ ਕੋਈ ਇਹਦੀ ਪਹਿਚਾਣ ਆ ਨਹੀਂ ਰਹੀ। ਪਰ ਜਿਹੜੇ ਪੇਕਾ ਪਰਿਵਾਰ ਹੁੰਦਾ ਵਾਰ-ਵਾਰ ਚੀਕ ਚੀਕ ਕਹਿੰਦੇ ਨੇ ਵੀ ਇਹ ਸਾਰਾ ਕੁਝ ਸ਼ਿਸ਼ਪਾਲ ਨੇ ਕੀਤਾ, ਪਰ ਪੁਲਿਸ ਕੋਲ ਕੋਈ ਐਵੀਡੈਂਸ ਨਹੀਂ ਹੁੰਦਾ, ਇਸ ਕਰਕੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਹਾਲਾਂਕਿ ਪੁਲਿਸ ਦੀ ਰਡਾਰ ਤੇ ਉਹ ਰਹਿੰਦਾ। ਫਿਰ ਪੁਲਿਸ ਜੌਲੀ ਦਾ ਨੰਬਰ ਲੈਂਦੀ ਹੈ, ਉਹਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤੇ ਕਾਲ ਡਿਟੇਲ ਦੇ ਵਿੱਚ ਵੀ ਉਹਨਾਂ ਨੂੰ ਕੁਝ ਖਾਸ ਨਹੀਂ ਮਿਲਦਾ। ਫਿਰ ਉਸ ਦਿਨ ਜਿਹੜਾ ਡੰਪ ਡਾਟਾ ਦੇ ਵਿੱਚੋਂ ਲੋਕੇਸ਼ਨ ਕੱਢੀ ਜਾਂਦੀ ਹੈ ਵੀ ਇਸੇ ਇਸ ਘਰ ਦੇ ਵਿੱਚ ਜਾਂ ਟਾਵਰ ਦੇ ਨੇੜੇ ਤੇੜੇ ਕੋਈ ਹੋਰ ਬਾਹਰੀ ਵਿਅਕਤੀ ਹੋਵੇ ਪੁਲਿਸ ਲਾਈਨ ਦੇ ਵਿੱਚ। ਕਾਫੀ ਨੰਬਰ ਉਹਨਾਂ ਵੱਲੋਂ ਛਾਂਟੇ ਜਾਂਦੇ ਨੇ, ਸਾਰਿਆਂ ਦੀ ਤਸਦੀਕ ਕੀਤੀ ਜਾਂਦੀ ਹੈ ਤੇ ਇਹਨਾਂ ਦੇ ਘਰ ਐਸੇ ਕਿਸੇ ਮੋਬਾਈਲ ਦੀ ਲੋਕੇਸ਼ਨ ਨਹੀਂ ਹੁੰਦੀ ਜਿਹੜਾ ਕਿ ਸ਼ੱਕੀ ਹੋਵੇ। ਤੇ ਜਿਹੜੀ ਜੌਲੀ ਹੁੰਦੀ ਹੈ ਉਹਦੀ ਲੋਕੇਸ਼ਨ ਇਸੇ ਘਰ ਦੀ ਹੁੰਦੀ ਹੈ। ਤੇ ਸ਼ਾਮ ਨੂੰ ਕਰੀਬ ਸਾਢੇ ਛੇ ਸੱਤ ਵਜੇ ਜਦੋਂ ਬੰਦਾ ਅੰਦਰ ਐਂਟਰ ਕਰਦਾ, ਉਸ ਤੋਂ ਬਾਅਦ ਇਹਦਾ ਫੋਨ ਵੀ ਸਵਿਚ ਆਫ ਹੋ ਜਾਂਦਾ।
ਇੰਨੀਆਂ ਚੀਜ਼ਾਂ ਪੁਲਿਸ ਨੂੰ ਪਤਾ ਲੱਗਦੀਆਂ ਨੇ, ਪਰ ਕਿਤੇ ਵੀ ਕਾਤਲ ਦਾ ਪਤਾ ਨਹੀਂ ਹੁਣ ਲੱਗਦਾ। ਉਹ ਟੋਪੀ ਵਾਲਾ ਕੌਣ ਸੀ ਤੇ ਇਹ ਕਿਹਨੇ ਕਰਵਾਇਆ ਤੇ ਕਿਉਂ ਕਰਵਾਇਆ। ਦਿਨ ਬੀਤਣੇ ਸ਼ੁਰੂ ਹੁੰਦੇ ਨੇ। ਫਿਰ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਛੱਤੀਸਗੜ੍ਹ ਪੁਲਿਸ ਉੱਤਰ ਪ੍ਰਦੇਸ਼ ਦੇ ਭਦੋਹੀ ਜ਼ਿਲ੍ਹੇ ਦੇ ਵਿੱਚ ਪਹੁੰਚਦੀ ਹੈ। ਉੱਥੋਂ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੈ ਸਿੰਘ ਉਰਫ ਰਾਹੁਲ ਨੂੰ। ਉਹਨੂੰ ਗ੍ਰਿਫਤਾਰ ਜਦੋਂ ਕੀਤਾ ਜਾਂਦਾ ਤਾਂ ਉਹਦਾ ਇੱਕੋ ਹੀ ਕਹਿਣਾ ਹੁੰਦਾ ਹੈ ਵੀ ਮੇਰੇ ਤੱਕ ਤੁਸੀਂ ਪਹੁੰਚੇ ਕਿਵੇਂ। ਪਰ ਪੁਲਿਸ ਕੋਲ ਸਵਾਲ ਬਹੁਤ ਜ਼ਿਆਦਾ ਸੀ ਤੇ ਜਵਾਬ ਦੇਣ ਦੀ ਵਾਰੀ ਸੀ ਜੈ ਸਿੰਘ ਉਰਫ ਰਾਹੁਲ ਦੀ। ਉਹਨੂੰ ਗ੍ਰਿਫਤਾਰ ਕਰਕੇ ਫਿਰ ਰਾਏਪੁਰ ਲਿਆਂਦਾ ਜਾਂਦਾ, ਉਹ ਤੋਂ ਪੁੱਛਗਿੱਛ ਹੁੰਦੀ ਹੈ। ਹੁਣ ਜਿਹੜੀ ਇੱਥੇ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਸ਼ਿਸ਼ਪਾਲ ਤੇ ਜੌਲੀ ਰਾਏਪੁਰ ਪੁਲਿਸ ਲਾਈਨ ਦੇ ਵਿੱਚ ਰਹਿੰਦੇ ਹੁੰਦੇ ਨੇ, ਸਰਕਾਰੀ ਕੁਆਟਰ ਦੇ ਵਿੱਚ। ਸ਼ਿਸ਼ਪਾਲ ਦੀ ਜੌਬ ਹੁੰਦੀ ਹੈ ਉੱਥੋਂ ਕਾਫੀ ਦੂਰ, ਸੈਂਕੜੇ ਕਿਲੋਮੀਟਰ ਸੁਕਮਾ ਜ਼ਿਲ੍ਹੇ ਦੇ ਵਿੱਚ। ਜੌਲੀ ਘਰ ਦੇ ਵਿੱਚ ਇਕੱਲੀ ਹੁੰਦੀ ਹੈ। ਜੌਲੀ ਨੂੰ ਰੀਲਾਂ ਬਣਾ ਕੇ ਪਾਉਣ ਦੀ, ਪੋਸਟ ਕਰਨ ਦੀ ਇੰਸਟਾਗ੍ਰਾਮ ਤੇ ਆਦਤ ਹੁੰਦੀ ਹੈ, ਰੀਲਾਂ ਪਾਉਂਦੀ ਹੈ। ਇੱਕ ਬੰਦਾ ਹੋਰ ਉਸੇ ਸਮੇਂ ਦੌਰਾਨ ਉਹ ਵੀ ਆਪਣੀਆਂ ਰੀਲਾਂ ਬਣਾ ਬਣਾ ਕੇ ਪਾਉਂਦਾ ਹੁੰਦਾ। ਮੁੰਬਈ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਇਲੈਕਟ੍ਰੀਸ਼ੀਅਨ ਦੀ ਜੌਬ ਕਰਦਾ ਹੁੰਦਾ। ਹੁਣ ਰੀਲਾਂ ਇਹ ਵੀ ਪਾਉਂਦੀ, ਉਹ ਵੀ ਪਾਉਂਦਾ ਤੇ ਇੱਕ ਦੂਜੇ ਦੀਆਂ ਰੀਲਾਂ ਨੂੰ ਇਹ ਮਰਜ ਕਰਨਾ ਸ਼ੁਰੂ ਕਰਦੇ ਨੇ। ਫਿਰ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੁੰਦੀ ਹੈ, ਫਿਰ ਇਹਨਾਂ ਦੀ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਗੱਲਬਾਤ ਇਹਨਾਂ ਦੀ ਕਹਿ ਲਈ ਵੀ ਜਾਂ ਇੰਸਟਾ ਜਾਂ ਫੇਸਬੁੱਕ ਜਾਂ WhatsApp, ਇੱਕ ਦੂਜੇ ਨੂੰ ਕਾਲ ਨਹੀਂ ਕਰਦੇ। ਇੱਥੇ ਵੀ ਜਿਹੜਾ ਜੈ ਸਿੰਘ ਉਰਫ ਰਾਹੁਲ ਹੁੰਦਾ, ਉਹਦਾ ਜੌਲੀ ਨੂੰ ਕਹਿਣਾ ਹੁੰਦਾ ਵੀ ਕਾਲ ਕਰਾਂਗੇ ਤਾਂ ਆਪਣੀ ਜਿਹੜੀ ਕਾਲ ਹੈ ਕਿਸੇ ਨਾ ਕਿਸੇ ਦੇ ਜੇ ਦੇਖ ਲਿਆ ਤਾਂ ਦੋਨੋਂ ਫਸਾਂਗੇ, ਜਾਂ ਤੇਰੀ ਕਾਲ ਕਿਸੇ ਨੇ ਦੇਖ ਲਈ ਤਾਂ ਤੂੰ ਫਸੇਂਗੀ ਜਾਂ ਮੈਂ ਫਸਾਂਗਾ। ਇਸ ਕਰਕੇ ਇੱਕ ਦੂਜੇ ਨੂੰ ਕਾਲ ਨਹੀਂ ਕਰਦੇ, ਬਾਈ ਚਾਂਸ ਕਦੇ ਬਹੁਤ ਘੱਟ। ਇਹਨਾਂ ਦੀ ਗੱਲਬਾਤ ਹੁਣ ਹੁੰਦੀ ਰਹਿੰਦੀ ਹੈ। ਜੌਲੀ ਘਰ ਦੇ ਵਿੱਚ ਇਕੱਲੀ ਸੀ। ਫਿਰ ਜਦੋਂ ਗੱਲਬਾਤ ਇਹਨਾਂ ਦੀ ਜ਼ਿਆਦਾ ਵੱਧਦੀ ਹੈ ਤਾਂ ਜੌਲੀ ਇਹਨੂੰ ਮਿਲਣ ਵਾਸਤੇ ਬੁਲਾਉਂਦੀ ਹੈ ਰਾਏਪੁਰ। ਰਾਹੁਲ ਰਾਏਪੁਰ ਪਹੁੰਚਦਾ। ਹੁਣ ਜੌਲੀ ਨੂੰ ਇਹ ਸੀ ਵੀ ਜੇ ਮੇਰੇ ਘਰ ਆਇਆ, ਕਿਸੇ ਨੇ ਦੇਖ ਲਿਆ ਤਾਂ ਮੇਰੇ ਪਤੀ ਤੱਕ ਗੱਲ ਪਹੁੰਚੇਗੀ। ਉਹ ਉਹਨੂੰ ਕਹਿੰਦੀ ਹੈ ਵੀ ਤੂੰ ਜਿਹੜੀ ਡਿਲਿਵਰੀ ਬੁਆਏ ਵਾਲੀ ਟੀ-ਸ਼ਰਟ ਪਾ ਕੇ ਆ ਤੇ ਕਿਸੇ ਨੂੰ ਸ਼ੱਕ ਨਹੀਂ ਹੋਏਗਾ ਤੇ ਫਿਰ ਤੂੰ ਮੇਰੇ ਘਰ ਆ ਜਾ, ਆਪਾਂ ਟਾਈਮ ਬਤੀਤ ਕਰ ਸਕਦੇ ਹਾਂ। ਹੁਣ ਉਸੇ ਤਰੀਕੇ ਦੇ ਨਾਲ ਰਾਹੁਲ ਡਿਲਿਵਰੀ ਬੁਆਏ ਵਾਲੀ ਟੀ-ਸ਼ਰਟ ਪਾਉਂਦਾ, ਟੀ-ਸ਼ਰਟ ਪਾ ਕੇ ਇਹਦੇ ਘਰ ਜਾਂਦਾ, ਸਾਈਨ ਕਰਾਏ ਜਾਂਦੇ ਨੇ, ਆਲੇ ਦੁਆਲੇ ਦੇਖਿਆ ਜਾਂਦਾ, ਜਦੋਂ ਕੋਈ ਨਹੀਂ ਹੁੰਦਾ ਤਾਂ ਉਹਦੇ ਘਰ ਐਂਟਰ ਕਰਦਾ। ਉਸ ਤੋਂ ਬਾਅਦ ਫਿਰ ਇਹ ਆਪਣੀ ਮਨ ਮਰਜ਼ੀ ਮੁਤਾਬਕ ਉੱਥੋਂ ਜਾਂਦਾ। ਹੁਣ ਜਿਸ ਦਿਨ ਪਹਿਲੀ ਵਾਰ ਉੱਥੇ ਜਾਂਦਾ, ਉਸ ਦਿਨ ਸ਼ਿਸ਼ਪਾਲ ਦੇ ਘਰ ਸ਼ਿਸ਼ਪਾਲ ਦੇ ਬੈੱਡ ਦੇ ਉੱਪਰ ਸ਼ਿਸ਼ਪਾਲ ਦੀਆਂ ਇੱਜ਼ਤ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ ਜੌਲੀ ਵੱਲੋਂ ਤੇ ਰਾਹੁਲ ਵੱਲੋਂ। ਇਹਨਾਂ ਨੇ ਇੱਕ ਵਾਰ ਨਹੀਂ ਸੋਚਿਆ, ਦੋਨੋਂ ਜਣੇ ਮੈਰਿਡ ਹੁੰਦੇ ਨੇ, ਰਾਹੁਲ ਮੈਰਿਡ ਹੁੰਦਾ ਹੈ, ਇਹਦੇ ਬੱਚੇ ਹੁੰਦੇ ਨੇ, ਜੌਲੀ ਵੀ ਸ਼ਾਦੀਸ਼ੁਦਾ ਹੁੰਦੀ ਹੈ, ਇੱਕ ਪੁਲਿਸ ਵਾਲੇ ਦੀ ਘਰ ਵਾਲੀ ਹੁੰਦੀ ਹੈ। ਪਰ ਜਦੋਂ ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਨੇ, ਇਹ ਸ਼ਿਸ਼ਪਾਲ ਨੂੰ ਤੇ ਰਾਹੁਲ ਆਪਣੇ ਬੱਚਿਆਂ ਤੇ ਪਤਨੀ ਨੂੰ ਭੁੱਲ ਜਾਂਦਾ।
ਇਹ ਸਿਲਸਿਲਾ ਫਿਰ ਇਹਨਾਂ ਦਾ ਲਗਾਤਾਰ ਚੱਲਦਾ। ਰਾਹੁਲ ਵੀ ਇਹਦੇ ਪਿਆਰ ਦੇ ਵਿੱਚ ਕਹਿ ਲਈਏ ਇੰਨਾ ਪਾਗਲ ਹੋ ਜਾਂਦਾ, ਉਹ ਵਾਰ-ਵਾਰ ਮੁੰਬਈ ਤੋਂ ਰਾਏਪੁਰ ਪਹੁੰਚਦਾ, ਉਸੇ ਤਰੀਕੇ ਉਹਦੇ ਘਰ ਜਾਂਦਾ, ਫਿਰ ਉਹਨੂੰ ਮਿਲਦਾ। ਹੁਣ ਇਹ ਸੰਬੰਧ ਜਿਹੜੇ ਨੇ ਇਹਨਾਂ ਦੇ ਲਗਾਤਾਰ ਚਾਰ ਸਾਲ ਚੱਲਦੇ ਨੇ, ਕਿਸੇ ਨੂੰ ਵੀ ਪਤਾ ਨਹੀਂ ਲੱਗਦਾ, ਕਿਉਂਕਿ ਸੰਬੰਧ ਉਦੋਂ ਬਣੇ ਸੀ ਜਦੋਂ ਟਿਕਟੌਕ ਚੱਲਦਾ ਸੀ ਤੇ ਟਿਕਟੌਕ ਨੂੰ ਬੰਦ ਹੋਏ ਨੂੰ ਵੀ ਕਈ ਸਾਲ ਹੋ ਗਏ। ਇਹ ਪਰ ਇਹਨਾਂ ਦੇ ਜਿਹੜੇ ਸੰਬੰਧ ਨੇ, ਟਿਕਟੌਕ ਬੰਦ ਹੋ ਜਾਂਦਾ, ਉਹ ਬੰਦ ਨਹੀਂ ਹੁੰਦੇ। ਹੁਣ ਇਸ ਤੋਂ ਬਾਅਦ ਜੋਲੀ ਨੂੰ ਰਾਹੁਲ ਦੀ ਇੰਨੀ ਆਦਤ ਪੈ ਜਾਂਦੀ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਉਹ ਤੇ ਵਿਆਹ ਦਾ ਜਦੋਂ ਵਾਰ-ਵਾਰ ਉਹਨੂੰ ਕਹਿੰਦੀ ਹੈ, ਦਬਾਅ ਪਾਉਂਦੀ ਹੈ, ਤਾਂ ਰਾਹੁਲ ਸਾਫ਼ ਜਵਾਬ ਦੇ ਦਿੰਦਾ ਵੀ ਤੂੰ ਵੀ ਵਿਆਹੀ ਹੈ, ਇੱਕ ਪੁਲਿਸ ਵਾਲੇ ਦੀ ਘਰ ਵਾਲੀ ਹੈ, ਮੈਂ ਵੀ ਵਿਆਹਿਆ, ਮੇਰੇ ਵੀ ਬੱਚੇ ਨੇ, ਤੇ ਆਪਣੀਆਂ ਜ਼ਿੰਦਗੀਆਂ ਬਰਬਾਦ ਹੋ ਜਾਣਗੀਆਂ, ਨਾਲੇ ਜਿਹੜੇ ਆਪਣੇ ਨਾਲ ਜੁੜੇ ਨੇ ਉਹਨਾਂ ਦੀਆਂ ਬਰਬਾਦ ਹੋਣਗੀਆਂ, ਆਪਾਂ ਵਿਆਹ ਨਹੀਂ ਕਰਾ ਸਕਦੇ, ਪਰ ਜੋ ਕੁਝ ਚੱਲ ਰਿਹਾ ਇਹਨੂੰ ਚੱਲਣ। ਪਰ ਜੋਲੀ ਹੁਣ ਵਾਰ-ਵਾਰ ਇਹ ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਦੀ, ਫਿਰ ਇਹਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਦੀ ਹੈ ਵੀ ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਇਆ, ਮੈਂ ਤੈਨੂੰ ਝੂਠੇ ਕੇਸ ਦੇ ਵਿੱਚ ਫਸਾਵਾਂਗੀ ਵੀ ਇੰਨੇ ਸਾਲ ਤੂੰ ਮੇਰਾ ਸ਼ੋਸ਼ਣ ਕੀਤਾ। ਹੁਣ ਰਾਹੁਲ ਵੀ ਕਿਤੇ ਨਾ ਕਿਤੇ ਡਰ ਜਾਂਦਾ, ਜਦੋਂ ਵੀ ਇਹ ਬੁਲਾਉਂਦੀ ਹੈ ਵਾਰ-ਵਾਰ ਆ ਜਾਂਦਾ, ਪਰ ਹੁਣ ਉਹਦੇ ਮਨ ਦੇ ਵਿੱਚ ਇੱਕ ਡਰ ਸੀ। ਪੰਜ ਤਰੀਕ ਨੂੰ ਵੀ ਉਹਨੂੰ ਐਮਰਜੈਂਸੀ ਬੁਲਾਇਆ ਜਾਂਦਾ। ਹੁਣ ਰਾਹੁਲ ਸਮਝ ਚੁੱਕਿਆ ਸੀ ਵੀ ਇੱਥੇ ਹੁਣ ਕੋਈ ਨਾ ਕੋਈ ਇਹ ਬਖੇੜਾ ਜ਼ਰੂਰ ਖੜਿਆ ਕਰੇਗੀ। ਉਹ ਫਿਰ ਪੂਰੀ ਤਿਆਰੀ ਦੇ ਵਿੱਚ ਆਉਂਦਾ, ਉਹ ਫਿਰ ਫੋਨ ਸਵਿਚ ਆਫ ਕਰਕੇ ਆਉਂਦਾ। ਗੱਲ ਵੈਸੇ ਵੀ ਕਾਲ ਤੇ ਕੀਤੀ ਨਹੀਂ ਸੀ ਜਾਂਦੀ। ਉਹ ਇਸ ਵਾਰ ਟੋਪੀ ਵੀ ਪਾ ਕੇ ਆਉਂਦਾ ਤੇ ਨਾਲ ਮਾਸਕ ਲਾ ਕੇ ਆਉਂਦਾ। ਇੱਥੇ ਪਹੁੰਚਦਾ, ਜਿਵੇਂ ਹੀ ਅੰਦਰ ਜਾਂਦਾ, ਇਹਨਾਂ ਦੀ ਫਿਰ ਇਸੇ ਗੱਲ ਨੂੰ ਲੈ ਕੇ ਬਹਿਸ ਛਿੜ ਜਾਂਦੀ ਹੈ। ਜੋਲੀ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਬਹਿਸ ਹੁੰਦੀ ਹੈ, ਧੱਕਾ ਮਾਰਦਾ ਗੁੱਸੇ ਦੇ ਵਿੱਚ ਤੇ ਉਹਦਾ ਸਿਰ ਵੱਜਦਾ ਕੰਧ ਨਾਲ ਜਦੋਂ ਡਿੱਗਦੀ ਹੈ। ਹੁਣ ਰਾਹੁਲ ਦੇ ਸਿਰ ਤੇ ਖੂਨ ਸਵਾਰ ਸੀ। ਉੱਥੇ ਨੇੜੇ ਪਈ ਉਹ ਕੈਂਚੀ ਫੜਦਾ ਤੇ ਕੈਂਚੀ ਉਹਦੇ ਗਲ ਦੇ ਵਿੱਚ ਮਾਰਦਾ ਸਿੱਧੀ, ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉੱਥੇ ਰਾਹੁਲ ਭੱਜਦਾ ਨਹੀਂ, ਆਰਾਮ ਨਾਲ ਉੱਥੇ ਰਹਿੰਦਾ। ਉਹਨੂੰ ਪਤਾ ਸੀ ਵੀ ਕਿਹਨੇ ਆਉਣਾ, ਕਦੋਂ ਆਉਣਾ, ਸਾਰਾ ਕੁਝ, ਕਿਉਂਕਿ ਇੱਥੇ ਚਾਰ ਸਾਲ ਤੋਂ ਲਗਾਤਾਰ ਉਹ ਆਉਂਦਾ ਹੁੰਦਾ। ਉਹ ਆਰਾਮ ਨਾਲ ਬੈਠਦਾ, ਆਪਣੇ ਕੱਪੜੇ ਸਾਫ਼ ਕਰਦਾ, ਆਪਣੇ ਆਪ ਨੂੰ ਐਨ ਰਿਲੈਕਸ ਕਰਦਾ। ਫਿਰ ਰਾਤ ਦੇ ਨੌ ਵਜੇ ਉਹ ਨਿਕਲਦਾ। ਉਹ ਤੋਂ ਬਾਅਦ ਉਹਨੇ ਵਾਪਸ ਮੁੰਬਈ ਜਾਣਾ ਹੁੰਦਾ, ਪਰ ਫਲਾਈਟ ਦਾ ਟਾਈਮ ਨਹੀਂ ਹੁੰਦਾ। ਉਹ ਟ੍ਰੇਨ ਤੇ ਬੈਠਦਾ, ਰੇਲਵੇ ਸਟੇਸ਼ਨ ਜਾਂਦਾ ਤੇ ਆਪਣੇ ਪਿੰਡ ਜਿਹੜਾ ਬਦੋਹੀ ਹੈ ਉੱਥੇ ਚਲਾ ਜਾਂਦਾ। ਹੁਣ ਨਜਾਇਜ਼ ਸੰਬੰਧਾਂ ਦੇ ਵਿੱਚ ਜੌਲੀ ਦੇ ਕਤਲ ਦੀ ਕਹਾਣੀ ਖੁੱਲ੍ਹ ਕੇ ਪੁਲਿਸ ਦੇ ਸਾਹਮਣੇ ਆਉਂਦੀ ਹੈ ਤੇ ਜਿਹੜੇ ਘਰ ਦੇ ਸ਼ਿਸ਼ਪਾਲ ਤੇ ਇਲਜ਼ਾਮ ਲਾਉਂਦੇ ਹੁੰਦੇ ਨੇ, ਹੁਣ ਉਹ ਅੰਤਿਮ ਸੰਸਕਾਰ ਕਰਕੇ ਜੌਲੀ ਦਾ ਚੁੱਪਚਾਪ ਉੱਥੋਂ ਚਲੇ ਜਾਂਦੇ ਨੇ, ਕਿਉਂਕਿ ਹੁਣ ਮਰਨ ਤੋਂ ਬਾਅਦ ਵੀ ਪਰਿਵਾਰ ਦੀ ਵੀ ਨਾਲ ਬੇਇੱਜ਼ਤੀ ਹੋਈ ਸੀ ਵੀ ਜਿਹੜਾ ਉਹ ਕਾਰਾ ਉਹਨੇ ਕੀਤਾ ਸੀ, ਉਸੇ ਦੇ ਫਲਸਰੂਪ ਉਹਦੀ ਹੱਤਿਆ ਵੀ ਹੋਈ ਤੇ ਨਾਲੇ ਪਰਿਵਾਰ ਨੂੰ ਬਦਨਾਮੀ ਝੱਲਣੀ ਪਈ। ਉਹ ਆਪਣੇ ਪਿੰਡ ਵਾਪਸ ਚਲੇ ਜਾਂਦੇ ਨੇ। ਹੁਣ ਜਵਾਬ ਦੇਣ ਦੀ ਵਾਰੀ ਹੁੰਦੀ ਹੈ ਪੁਲਿਸ ਦੀ ਵੀ ਇਹਨੂੰ ਫੜਿਆ ਕਿਵੇਂ, ਇਹੀ ਪੁੱਛਦਾ ਮੈਨੂੰ ਫੜਿਆ ਕਿਵੇਂ।
ਹੁਣ ਪੁਲਿਸ ਦਾ ਕਹਿਣਾ ਸੀ ਵੀ ਇੱਥੇ ਜਦੋਂ ਅਸੀਂ ਪੂਰੇ ਐਵੀਡੈਂਸ ਇਕੱਠੇ ਕੀਤੇ ਤਾਂ ਸਾਨੂੰ ਇੱਕ ਏਅਰ ਟਿਕਟ ਮਿਲਦੀ ਹੈ। ਪਹਿਲਾਂ ਤਾਂ ਉੱਤੇ ਕੋਈ ਧਿਆਨ ਨਹੀਂ ਦਿੰਦਾ, ਪਰ ਫਿਰ ਬਾਅਦ 'ਚ ਉਹਦੇ ਤੇ ਜਦੋਂ ਧਿਆਨ ਦਿੱਤਾ ਜਾਂਦਾ ਤਾਂ ਫਿਰ ਪੁਲਿਸ ਪਹੁੰਚਦੀ ਹੈ ਏਅਰਪੋਰਟ। ਏਅਰਪੋਰਟ ਜਾ ਕੇ ਪੰਜ ਤਰੀਕ ਨੂੰ ਮੁੰਬਈ ਤੋਂ ਆਉਣ ਵਾਲੀਆਂ ਜਿਹੜੀਆਂ ਫਲਾਈਟਾਂ ਸੀ ਉਹਨਾਂ ਦਾ ਪਤਾ ਕੀਤਾ ਜਾਂਦਾ ਹੈ। ਫਿਰ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ, ਉਹਦੇ ਵਿੱਚ ਟੋਪੀ ਵਾਲਾ ਸ਼ਖਸ ਦਿਖਦਾ, ਉੱਥੇ ਮਾਸਕ ਨਹੀਂ ਪਾਇਆ ਹੁੰਦਾ, ਇਹਦੀ ਤਸਵੀਰ ਕਲੀਅਰ ਹੋ ਜਾਂਦੀ ਹੈ। ਫਿਰ ਜੈ ਸਿੰਘ ਦਾ ਪੂਰਾ ਪੜਤਾਲ ਕੀਤੀ ਜਾਂਦੀ ਹੈ, ਪਤਾ ਕੀਤਾ ਜਾਂਦਾ ਤੇ ਫਿਰ ਭਦੋਈ ਪਹੁੰਚ ਕੇ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਹੁਣ ਇੱਥੇ ਜੈ ਸਿੰਘ ਉਰਫ ਰਾਹੁਲ ਸੀ ਜਿਹੜਾ, ਉਹ ਰੋਂਦਾ ਵੀ ਸਾਰੀ ਜਿਹੜੀ ਪਲਾਨਿੰਗ ਬਹੁਤ ਵਧੀਆ ਕੀਤੀ, ਇੱਕ ਟਿਕਟ ਜਿਹੜੀ ਉੱਥੇ ਭੁੱਲ ਗਿਆ, ਉਹਦੇ ਚੱਕਰ ਦੇ ਵਿੱਚ ਫੜਿਆ ਗਿਆ। ਇਹ ਟਿਕਟ ਨਾ ਹੁੰਦੀ ਕਿਸੇ ਹੋਰ ਕਾਰਨ ਕਰਕੇ, ਕਿਉਂਕਿ ਜਦੋਂ ਅਪਰਾਧੀ ਅਪਰਾਧ ਕਰਦਾ ਵੀ ਉਹਦਾ ਜਿਹੜਾ ਪਲਾਨ ਹੈ ਉਹ ਫੁੱਲ ਪ੍ਰੂਫ ਹੈ, ਪਰ ਅਪਰਾਧੀ ਕਿਤੇ ਨਾ ਕਿਤੇ ਕੋਈ ਨਾ ਕੋਈ ਸੁਰਾਖ ਛੱਡ ਹੀ ਜਾਂਦਾ। ਜਿਹੜੇ ਨਜਾਇਜ਼ ਸੰਬੰਧਾਂ ਦੀ ਕਹਾਣੀ ਸ਼ੁਰੂ ਹੁੰਦੀ ਹੈ, ਇਹ ਕਿਸੇ ਨਾ ਕਿਸੇ ਦੇ ਕਤਲ ਤੇ ਹੀ ਜਾ ਕੇ ਖਤਮ ਹੁੰਦੀ ਹੈ। ਜਾਂ ਤਾਂ ਦੋਨੋਂ ਮਰਨਗੇ ਜਾਂ ਇੱਕ ਮਰੇਗਾ, ਪਰ ਜਿੰਨਾ ਚਿਰ ਤੱਕ ਇਹ ਕਹਾਣੀ ਦਾ ਅੰਤ ਹੁੰਦਾ, ਕਿਸੇ ਦਾ ਇੱਕ ਜਣੇ ਦਾ ਮਰਡਰ ਹੁੰਦਾ, ਮਰਡਰ ਇੱਕ ਦਾ ਨਹੀਂ ਹੁੰਦਾ, ਕਈ ਪਰਿਵਾਰ ਪਿੱਛੇ ਰੁਲ ਜਾਂਦੇ ਨੇ। ਰਾਹੁਲ ਦੀ ਪਤਨੀ, ਰਾਹੁਲ ਦੇ ਬੱਚੇ, ਇਧਰੋਂ ਜਿਹੜੀ ਜੌਲੀ ਸੀ ਉਹ ਦੁਨੀਆ ਤੋਂ ਹੀ ਚਲੀ ਗਈ। ਰਾਹੁਲ ਨੇ ਆਪਣੀ ਪਤਨੀ ਦੇ ਹੁੰਦਿਆਂ ਦੂਜੀ ਦੇ ਨਾਲ ਸੰਬੰਧ ਬਣਾਏ। ਕਿੱਥੇ ਮੁੰਬਈ ਤੇ ਕਿੱਥੇ ਰਾਏਪੁਰ, ਕਿੰਨੀ ਕੁ ਉਹਦੀ ਤਨਖਾਹ ਹੋਣੀ, ਉੱਥੇ ਜਾ ਕੇ ਉਹਨੂੰ ਮਿਲਦਾ ਰਿਹਾ। ਹੁਣ ਆਪ ਜੇਲ੍ਹ ਦੇ ਵਿੱਚ ਹੋ ਸਕਦਾ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰਨੀ ਪਵੇ, ਤੇ ਹੁਣ ਉਹਦੀ ਪਤਨੀ ਵੀ ਜੇ ਕਿਸੇ ਦੇ ਨਾਲ ਕੋਈ ਨਜਾਇਜ਼ ਸੰਬੰਧ ਬਣਾਉਂਦੀ ਹੈ, ਇਹਨੇ ਗਲਤੀ ਕੀਤੀ ਹੈ ਤੇ ਉਹਨੂੰ ਰੋਕਣ ਦਾ ਹੱਕਦਾਰ ਰਾਹੁਲ ਹੈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।